9 ਜੂਨ ਨੂੰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਵਜੋਂ ਤੀਜੀ ਵਾਰ ਸਹੁੰ ਚੁੱਕਣਗੇ। ਦਿੱਲੀ ਵਿੱਚ ਸਹੁੰ ਚੁੱਕ ਸਮਾਰੋਹ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਸਮਾਰੋਹ 'ਚ ਸ਼ਾਮਿਲ ਹੋਣ ਲਈ ਖਾਸ ਮਹਿਮਾਨਾਂ ਨੂੰ ਸੱਦੇ ਭੇਜੇ ਜਾ ਰਹੇ ਨੇ। ਨਰਿੰਦਰ ਮੋਦੀ ਦੇ ਸਹੁੰ ਚੁੱਕ ਸਮਾਰੋਹ ਵਿੱਚ ਦੋ ਬੰਦੇ ਭਾਰਤ ਲੋਕੋ ਪਾਇਲਟ ਸੁਰੇਖਾ ਯਾਦਵ ਅਤੇ ਐਸ਼ਵਰਿਆ ਐਸ ਮੈਨਨ ਨੂੰ ਸ਼ਾਮਿਲ ਹੋਣ ਲਈ ਸੱਦਾ ਦਿੱਤਾ ਗਿਆ ਹੈ। ਸੁਰੇਖਾ ਏਸ਼ੀਆ ਦੀ ਪਹਿਲੀ ਮਹਿਲਾ ਲੋਕੋ ਪਾਇਲਟ ਹੈ ਅਤੇ ਉਹ ਛਤਰਪਤੀ ਸ਼ਿਵਾਜੀ ਟਰਮੀਨਸ ਸੋਲਾਪੁਰ ਤੋਂ ਬੰਦੇ ਭਾਰਤ ਟ੍ਰੇਨ ਦਾ ਸੰਚਾਲਨ ਕਰਦੇ ਨੇ। ਪੱਛਮੀ ਮਹਾਰਾਸ਼ਟਰ ਖੇਤਰ ਦੇ ਸਤਾਰਾ ਦੀ ਰਹਿਣ ਵਾਲੀ ਸੁਰੇਖਾ 1988 ਵਿੱਚ ਭਾਰਤ ਦੀ ਪਹਿਲੀ ਮਹਿਲਾ ਟ੍ਰੇਨ ਡਰਾਈਵਰ ਬਣੀ ਸੀ। ਉਹ ਆਪਣੀਆਂ ਪ੍ਰਾਪਤੀਆਂ ਲਈ ਹੁਣ ਤੱਕ ਸੂਬੇ ਅਤੇ ਰਾਸ਼ਟਰੀ ਪੱਧਰ ਤੇ ਕਈ ਪੁਰਸਕਾਰ ਜਿੱਤ ਚੁੱਕੇ ਨੇ। ਉਹ ਸੋਲਾਪੁਰ ਅਤੇ ਮੁੰਬਈ ਵਿੱਚ CSMT ਵਿਚਾਲੇ ਚੱਲਣ ਵਾਲੀ ਸੈਮੀ ਹਾਈ ਸਪੀਡ ਬੰਦੇ ਭਾਰਤ ਐਕਸਪ੍ਰੈਸ ਦੀ ਪਹਿਲੀ ਮਹਿਲਾ ਲੋਕੋ ਪਾਇਲਟ ਨੇ। ਜਾਣਕਾਰੀ ਮੁਤਾਬਕ ਅਪ੍ਰੈਲ 2000 ਵਿੱਚ ਉਸ ਸਮੇਂ ਦੇ ਰੇਲ ਮੰਤਰੀ ਮਮਤਾ ਬੈਨਰਜੀ ਨੇ ਪਹਿਲੀ ਵਾਰ ਚਾਰ ਮਹਾਨਗਰੀਆਂ ਸ਼ਹਿਰਾਂ ਵਿੱਚ ਲੇਡੀਜ਼ ਸਪੈਸ਼ਲ ਲੋਕੋ ਪਾਇਲਟ ਤਿਆਰ ਕੀਤੇ ਸਨ, ਜਿਸ ਦੇ ਚਾਲਕ ਦਲ ਵਿੱਚ ਸੁਰੇਖਾ ਯਾਦਵ ਵੀ ਸਨ। ਉੱਥੇ ਗੱਲ ਕਰੀਏ ਐਸ਼ਵਰਿਆ ਦੀ, ਤਾਂ ਐਸ਼ਵਰਿਆ ਚੇਨਈ ਡਿਵੀਜ਼ਨ ਦੀ ਸੀਨੀਅਰ ਲੋਕੋ ਪਾਇਲਟ ਨੇ। ਐਸ਼ਵਰਿਆ ਨੇ ਬੰਦੇ ਭਾਰਤ ਐਕਸਪ੍ਰੈਸ ਅਤੇ ਜਨ ਸ਼ਤਾਬਦੀ ਵਰਗੀਆਂ ਵੱਖ-ਵੱਖ ਟ੍ਰੇਨਾਂ ਦਾ ਸੰਚਾਲਨ ਕੀਤਾ। ਨਾਲ ਹੀ ਉਹਨਾਂ ਨੇ ਚੇਨਈ ਵਿਜੇਵਾੜਾ ਅਤੇ ਚੇਨਈ ਕੋਇੰਬਟੂਰ ਬੰਦੇ ਭਾਰਤ ਐਕਸਪ੍ਰੈਸ ਸੇਵਾਵਾਂ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਇਹਨਾਂ ਤੇ ਵੀ ਕੰਮ ਕੀਤਾ। ਮੈਨਨ ਨੂੰ ਆਪਣੇ ਸੀਨੀਅਰ ਅਧਿਕਾਰੀਆਂ ਤੋਂ ਵੀ ਸ਼ਲਾਘਾ ਮਿਲ ਚੁੱਕੀ ਹੈ। ਮੈਨਨ ਨੂੰ ਉਸ ਦੀ ਚੌਕਸੀ ਅਤੇ ਰੇਲਵੇ ਸਿਗਨਲ ਨਾਲ ਜੁੜੀਆਂ ਜਾਣਕਾਰੀਆਂ ਨੂੰ ਲੈ ਕੇ ਸੀਨੀਅਰ ਅਧਿਕਾਰੀਆਂ ਤੋਂ ਪ੍ਰਸ਼ੰਸਾ ਮਿਲ ਚੁੱਕੀ ਹੈ। Bureau report, Sky News Punjab. 9 ਜੂਨ ਨੂੰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਵਜੋਂ ਤੀਜੀ ਵਾਰ ਸਹੁੰ ਚੁੱਕਣਗੇ। ਦਿੱਲੀ ਵਿੱਚ ਸਹੁੰ ਚੁੱਕ ਸਮਾਰੋਹ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਸਮਾਰੋਹ 'ਚ ਸ਼ਾਮਿਲ ਹੋਣ ਲਈ ਖਾਸ ਮਹਿਮਾਨਾਂ ਨੂੰ ਸੱਦੇ ਭੇਜੇ ਜਾ ਰਹੇ ਨੇ। ਨਰਿੰਦਰ ਮੋਦੀ ਦੇ ਸਹੁੰ ਚੁੱਕ ਸਮਾਰੋਹ ਵਿੱਚ ਦੋ ਬੰਦੇ ਭਾਰਤ ਲੋਕੋ ਪਾਇਲਟ ਸੁਰੇਖਾ ਯਾਦਵ ਅਤੇ ਐਸ਼ਵਰਿਆ ਐਸ ਮੈਨਨ ਨੂੰ ਸ਼ਾਮਿਲ ਹੋਣ ਲਈ ਸੱਦਾ ਦਿੱਤਾ ਗਿਆ ਹੈ। ਸੁਰੇਖਾ ਏਸ਼ੀਆ ਦੀ ਪਹਿਲੀ ਮਹਿਲਾ ਲੋਕੋ ਪਾਇਲਟ ਹੈ ਅਤੇ ਉਹ ਛਤਰਪਤੀ ਸ਼ਿਵਾਜੀ ਟਰਮੀਨਸ ਸੋਲਾਪੁਰ ਤੋਂ ਬੰਦੇ ਭਾਰਤ ਟ੍ਰੇਨ ਦਾ ਸੰਚਾਲਨ ਕਰਦੇ ਨੇ। ਪੱਛਮੀ ਮਹਾਰਾਸ਼ਟਰ ਖੇਤਰ ਦੇ ਸਤਾਰਾ ਦੀ ਰਹਿਣ ਵਾਲੀ ਸੁਰੇਖਾ 1988 ਵਿੱਚ ਭਾਰਤ ਦੀ ਪਹਿਲੀ ਮਹਿਲਾ ਟ੍ਰੇਨ ਡਰਾਈਵਰ ਬਣੀ ਸੀ। ਉਹ ਆਪਣੀਆਂ ਪ੍ਰਾਪਤੀਆਂ ਲਈ ਹੁਣ ਤੱਕ ਸੂਬੇ ਅਤੇ ਰਾਸ਼ਟਰੀ ਪੱਧਰ ਤੇ ਕਈ ਪੁਰਸਕਾਰ ਜਿੱਤ ਚੁੱਕੇ ਨੇ। ਉਹ ਸੋਲਾਪੁਰ ਅਤੇ ਮੁੰਬਈ ਵਿੱਚ CSMT ਵਿਚਾਲੇ ਚੱਲਣ ਵਾਲੀ ਸੈਮੀ ਹਾਈ ਸਪੀਡ ਬੰਦੇ ਭਾਰਤ ਐਕਸਪ੍ਰੈਸ ਦੀ ਪਹਿਲੀ ਮਹਿਲਾ ਲੋਕੋ ਪਾਇਲਟ ਨੇ। ਜਾਣਕਾਰੀ ਮੁਤਾਬਕ ਅਪ੍ਰੈਲ 2000 ਵਿੱਚ ਉਸ ਸਮੇਂ ਦੇ ਰੇਲ ਮੰਤਰੀ ਮਮਤਾ ਬੈਨਰਜੀ ਨੇ ਪਹਿਲੀ ਵਾਰ ਚਾਰ ਮਹਾਨਗਰੀਆਂ ਸ਼ਹਿਰਾਂ ਵਿੱਚ ਲੇਡੀਜ਼ ਸਪੈਸ਼ਲ ਲੋਕੋ ਪਾਇਲਟ ਤਿਆਰ ਕੀਤੇ ਸਨ, ਜਿਸ ਦੇ ਚਾਲਕ ਦਲ ਵਿੱਚ ਸੁਰੇਖਾ ਯਾਦਵ ਵੀ ਸਨ। ਉੱਥੇ ਗੱਲ ਕਰੀਏ ਐਸ਼ਵਰਿਆ ਦੀ, ਤਾਂ ਐਸ਼ਵਰਿਆ ਚੇਨਈ ਡਿਵੀਜ਼ਨ ਦੀ ਸੀਨੀਅਰ ਲੋਕੋ ਪਾਇਲਟ ਨੇ। ਐਸ਼ਵਰਿਆ ਨੇ ਬੰਦੇ ਭਾਰਤ ਐਕਸਪ੍ਰੈਸ ਅਤੇ ਜਨ ਸ਼ਤਾਬਦੀ ਵਰਗੀਆਂ ਵੱਖ-ਵੱਖ ਟ੍ਰੇਨਾਂ ਦਾ ਸੰਚਾਲਨ ਕੀਤਾ। ਨਾਲ ਹੀ ਉਹਨਾਂ ਨੇ ਚੇਨਈ ਵਿਜੇਵਾੜਾ ਅਤੇ ਚੇਨਈ ਕੋਇੰਬਟੂਰ ਬੰਦੇ ਭਾਰਤ ਐਕਸਪ੍ਰੈਸ ਸੇਵਾਵਾਂ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਇਹਨਾਂ ਤੇ ਵੀ ਕੰਮ ਕੀਤਾ। ਮੈਨਨ ਨੂੰ ਆਪਣੇ ਸੀਨੀਅਰ ਅਧਿਕਾਰੀਆਂ ਤੋਂ ਵੀ ਸ਼ਲਾਘਾ ਮਿਲ ਚੁੱਕੀ ਹੈ। ਮੈਨਨ ਨੂੰ ਉਸ ਦੀ ਚੌਕਸੀ ਅਤੇ ਰੇਲਵੇ ਸਿਗਨਲ ਨਾਲ ਜੁੜੀਆਂ ਜਾਣਕਾਰੀਆਂ ਨੂੰ ਲੈ ਕੇ ਸੀਨੀਅਰ ਅਧਿਕਾਰੀਆਂ ਤੋਂ ਪ੍ਰਸ਼ੰਸਾ ਮਿਲ ਚੁੱਕੀ ਹੈ। Bureau report, Sky News Punjab.